ਦੂਜੀ ਔਰਤ। ਬਹੁਤ ਹੀ ਸੋਹਣੀ ਕਹਾਣੀ ਸੀ। ਲੇਖਕ ਸਿਮਰਨ ਲੁਧਿਆਣਵੀ ਵੱਲੋਂ ਲਿਖੀ ਗਈ ਸੀ। ਬਹੁਤ ਹੀ ਸੋਹਣੀ ਕਹਾਣੀ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮਗਰੋਂ ਕੀ ਹੋਇਆ ਕੀ ਨਹੀਂ, ਤਾਰੋ ਨੂੰ ਹੀ ਨਹੀਂ ਸਗੋਂ ਆਸ-ਪਾਸ ਦੇ ਸੱਤ ਘਰਾਂ ਨੂੰ ਵੀ ਪਤਾ ਸੀ। ਤਾਰੋ ਬੇਹਤਾਸ਼ਾ ਹੋ ਰਹੀ ਸੀ ਤੇ ਉਸ ਦੀਆਂ ਚੀਕਾਂ ਨੇ ਆਸਮਾਨ ਤੱਕ ਵੀ ਗੂੰਜਣ ਲਾ ਦਿੱਤਾ ਸੀ। ਜਿੰਦੇ ਨੇ ਉਸ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਸੀ। ਉਹ ਲਗਭਗ ਅੱਧ ਮੋਈ ਹੋ ਚੱਲੀ ਸੀ ਤੇ ਆਂਢੀ ਗੁਆਂਢੀ ਤਾਰੋ ਦੀਆਂ ਚੀਕਾਂ ਸੁਣ ਕੇ ਵਕਤ ਸਿਰ ਨਾ ਆਉਂਦੇ ਤਾਂ ਜਿੰਦਾ ਤਾਂ ਸ਼ਾਇਦ ਉਸ ਨੂੰ ਮਾਰਨ ਤੱਕ ਵੀ ਜਾ ਸਕਦਾ ਸੀ। ਜਿੰਦੇ ਦਾ ਅਜਿਹਾ ਵਿਵਹਾਰ ਕੋਈ ਇੱਕਦਮ ਪ੍ਰਗਟ ਹੋਣ ਵਾਲਾ ਵਿਵਹਾਰ ਨਹੀਂ ਸੀ, ਬਲਕਿ ਬੀਤੇ ਕੁਝ ਵਕਤ ਤੋਂ ਉਹ ਜਿਨ੍ਹਾਂ ਪਰਿਸਥਿਤੀਆਂ ਜਾਂ ਹਾਲਾਤਾਂ ਦਾ ਸਾਹਮਣਾ ਕਰ ਰਹੀ ਸੀ, ਉਹਨਾਂ ਪਰਿਸਥਿਤੀਆਂ ਨਾਲ ਯੋਗ ਤਰੀਕੇ ਨਾਲ ਨਾ ਨਜਿੱਠ ਸਕਣ ਤੇ ਕਰਕੇ ਉਸਦੇ ਵਿਵਹਾਰ ਵਿੱਚ ਬਦਲਾਅ ਆਉਣਾ ਸੁਭਾਵਿਕ ਹੀ ਸੀ। ਪਹਿਲਾਂ ਝੂਠੇ ਡਰੱਗਸ ਕੇਸ ਵਿੱਚ ਫਸ ਜਾਣਾ, ਫੜੇ ਜਾਣ ਤੇ ਮਗਰੋਂ ਬਿਲਗਿਸ ਨੂੰ ਕੀਤੇ ਇੱਕ ਤੋਹਫ਼ਾ ਪਿਆਰ ਦੇ ਬਾਵਜੂਦ ਵੀ ਉਸ ਨੂੰ ਪ੍ਰਾਪਤ ਨਾ ਕਰ ਸਕਣ ਦੀ ਨਕਾਮ ਨਾਕਾਮਯਾਬੀ ਨੇ ਜਿੰਦੇ ਦੀ ਮੈਂ ਨੂੰ ਜੋ ਠੇਸ ਪਹੁੰਚਾਈ ਸੀ, ਇਸ ਮੈਂ ਜਾਂ ਇਸ ਈਗੋ ਨੇ ਹੀ ਅੱਗੇ ਚੱਲ ਕੇ ਵਿਪਰੀਤ ਪਰਿਸਥਿਤੀਆਂ ਵਿੱਚ ਇੱਦ ਦਾ ਰੂਪ ਧਾਰਨ ਕਰ ਲਿਆ ਸੀ, ਜਿੱਥੇ ਕਿ ਉਹ ਬਿਗਲਿਸ ਨੂੰ ਹਰ ਹੀਲੇ ਪਾਉਣ ਲਈ ਬਾਜ਼ਿਦ ਸੀ, ਫਿਰ ਭਾਵੇਂ ਕਿ ਉਹ ਆਪਣੀ ਇਸ ਇੱਦ ਨੂੰ ਸੰਤੁਸ਼ਟ ਕਰਨ ਲਈ ਉਸ ਨੂੰ ਤਾਰੋ ਨੂੰ ਤਲਾਕ ਹੀ ਕਿਉਂ ਨਾ ਦੇਣਾ ਪੈਣਾ ਸੀ। ਆਂਢੀਆਂ ਗੁਆਂਢੀਆਂ ਨੇ ਆਣ ਕੇ ਤਾਰੋ ਨੂੰ ਤਾਂ ਬਚਾ ਲਿਆ, ਪਰ ਜਿੰਦੇ ਵੱਲ ਕਿਸੇ ਦਾ ਵੀ ਧਿਆਨ ਨਹੀਂ ਸੀ ਗਿਆ ਕਿ ਆਖਰ ਕਿਉਂ ਉਹ ਇਹੋ ਜਿਹਾ ਵਿਵਹਾਰ ਕਰ ਰਿਹਾ ਸੀ। ਖੈਰ, ਰਾਤ ਬੀਤੀ ਤੇ ਅਗਲੇ ਦਿਨ ਦਾ ਸੂਰਜ ਚੜ੍ਹਿਆ। ਇਹ ਦਿਨ ਤਾਰੋ ਦੀ ਜ਼ਿੰਦਗੀ ਵਿੱਚ ਵਿਸ਼ੇਸ਼ ਮਹੱਤਵ ਰੱਖਣ ਵਾਲਾ ਸੀ, ਕਿਉਂ ਜੋ ਇਸ ਦਿਨ ਤੋਂ ਬਾਅਦ ਤਾਰੋ ਦੀ ਜ਼ਿੰਦਗੀ ਬਿਲਕੁਲ ਹੀ ਬਦਲਣ ਵਾਲੀ ਸੀ। ਉਹ ਆਜ਼ਾਦ ਹੋਣ ਵਾਲੀ ਸੀ ਉਹਨਾਂ ਬੰਦਸ਼ਾਂ ਤੋਂ ਜੋ ਉਸਨੇ ਆਪ ਆਪਣੇ ਆਪ ਤੇ ਲਗਾਈਆਂ ਸਨ, ਤੋੜਨ ਵਾਲੀ ਸੀ ਉਹਨਾਂ ਬੇੜੀਆਂ ਨੂੰ ਜੋ ਉਸਨੂੰ ਜਿੰਦੇ ਦੀ ਉਸ ਲਈ ਬਣਾਈ ਦੁਨੀਆ ਦੀ ਚਾਰ ਦੀਵਾਰੀ ਵਿੱਚ ਕੈਦ ਕਰੀ ਬੈਠੀਆਂ ਸਨ। ਅੱਜ ਤਾਰੋ ਉਹ ਪੁਰਾਣਿਆਂ ਵਾਲੀ ਤਾਰੋ ਨਹੀਂ ਸੀ ਰਹਿਣੀ, ਬਲਕਿ ਅੱਜ ਤਾਂ ਤਾਰੋ ਦਾ ਇੱਕ ਨਵਾਂ ਰੂਪ ਸਭ ਦੇ ਸਾਹਮਣੇ ਆਉਣਾ ਸੀ।
ਜਿਸ ਨੇ ਹਰੇਕ ਨੂੰ ਇਹ ਸੋਚਣ ਲਈ ਮਜਬੂਰ ਕਰ ਦੇਣਾ ਸੀ ਕਿ ਕਿਤੇ ਇਹ ਤਾਰੋ ਦੀ ਦੂਜੀ ਔਰਤ ਤਾਂ ਨਹੀਂ। ਕਿੱਧਰ ਚੱਲੀ ਏਂ ਸਵੇਰੇ-ਸਵੇਰੇ? ਕੱਲ੍ਹ ਦੀਆਂ ਪਈਆਂ ਭੁੱਲ ਗਈ ਏਂ? ਜਿੰਦੇ ਨੇ ਤਾਰੋ ਨੂੰ ਬਾਹਰ ਜਾਂਦਿਆਂ ਵੇਖਿਆ ਤਾਂ ਉਸ ਨੂੰ ਸ਼ੱਕ ਹੋਇਆ ਕਿ ਤਾਰੋ ਕਿਤੇ ਅੱਜ ਵਿਕਰਮ ਨੂੰ ਮਿਲਣ ਲਈ ਜਾ ਰਹੀ ਹੈ। ਮੈਂ ਜਿੱਥੇ ਮਰਜ਼ੀ ਜਾਵਾਂ, ਭਾਵੇਂ ਢੱਠੇ ਖੂਹ ਵਿੱਚ ਹੀ ਕਿਉਂ ਨਾ ਜਾਵਾਂ, ਤੈਨੂੰ ਕੀ? ਤਾਰੋ ਜਿੰਦੇ ਨਾਲ ਸਿੱਧੇ ਮੂੰਹ ਗੱਲ ਕਰਕੇ ਰਾਜ਼ੀ ਨਹੀਂ ਸੀ। ਉਹ ਪੈਰ ਘਸੀਟਦੀ ਹੋਈ ਬਾਹਰਲੇ ਬੂਹੇ ਤੱਕ ਗਈ ਤੇ ਮਗਰੋਂ ਬਿੰਦੋ ਚਾਚੀ ਦੇ ਘਰ। ਜਿੰਦਾ ਵੀ ਉਸ ਦਾ ਪਿੱਛਾ ਕਰਦਾ-ਕਰਦਾ ਬਿੰਦੋ ਚਾਚੀ ਦੇ ਘਰ ਤੱਕ ਅੱਪੜ ਗਿਆ, ਪਰ ਉਹ ਘਰ ਦੇ ਅੰਦਰ ਨਹੀਂ ਗਿਆ, ਬਾਹਰ ਹੀ ਕੌਲਿਆਂ ਕੋਲ ਲੱਗ ਕੇ ਖੜ੍ਹਾ ਰਿਹਾ। ਇਸ ਵਕਤ ਉਹ ਇਹ ਵੇਖਣਾ ਚਾਹੁੰਦਾ ਸੀ ਕਿ ਇਹ ਦੋਵੇਂ ਤੀਵੀਆਂ ਉਸ ਦੀ ਪਿੱਠ ਪਿੱਛੇ ਕਰਦੀਆਂ ਕੀ ਪਈਆਂ ਸਨ। ਜਿੰਦੇ ਨੂੰ ਪਤਾ ਸੀ ਕਿ ਤਾਰੋ ਹਰ ਵੀਰਵਾਰ ਦਰਗਾਹ 'ਤੇ ਮੱਥਾ ਟੇਕਣ ਲਈ ਜਾਂਦੀ ਹੈ। ਪਹਿਲਾਂ ਪਹਿਲ ਤਾਂ ਬਿੰਦੋ ਚਾਚੀ ਵੀ ਉਸ ਦੇ ਨਾਲ ਦਰਗਾਹ 'ਤੇ ਜਾਂਦੀ ਰਹੀ ਸੀ, ਪਰ ਕੁਝ ਸਮੇਂ ਮਗਰੋਂ ਉਸਨੇ ਤਾਰੋ ਨੂੰ ਹੀ ਇਕੱਲੇ ਹੀ ਭੇਜਣਾ ਸ਼ੁਰੂ ਕਰ ਦਿੱਤਾ ਸੀ। ਇਹ ਗੱਲ ਗੁਰਮੇਲ, ਪਿੰਡ ਦੇ ਸਰਪੰਚ ਦਾ ਮੁੰਡਾ, ਨੇ ਆ ਕੇ ਉਸ ਨੂੰ ਦੱਸੀ ਸੀ ਕਿ ਤਾਰੋ ਦਰਗਾਹ ਕਿਸੇ ਓਪਰੇ ਬੰਦੇ ਨਾਲ ਖੜ੍ਹੀ ਸੀ। ਯਕੀਨਨ ਗੁਰਮੇਲ ਤਾਰੋ ਦਾ ਪਿੱਛਾ ਕਰਦੇ ਹੋਏ ਹੀ ਦਰਗਾਹ 'ਤੇ ਪਹੁੰਚ ਗਿਆ ਸੀ। ਗੁਰਮੇਲ ਕਿਉਂ ਜੋ ਉਸ ਸਮੇਂ ਤੋਂ ਹੀ ਤਾਰੋ ਤੋਂ ਬਦਲਾ ਲੈਣਾ ਚਾਹੁੰਦਾ ਸੀ, ਜਦੋਂ ਦਾ ਤਾਰੋ ਨੇ ਉਸ ਨੂੰ ਜਲੀਲ ਕਰਕੇ ਆਪਣੇ ਘਰ ਚੋਂ ਨਿਕਲ ਜਾਣ ਲਈ ਆਖਿਆ ਸੀ। ਇਸ ਕਰਕੇ ਆਪਣੀ ਹੋਈ ਬੇਇੱਜ਼ਤੀ ਦਾ ਬਦਲਾ ਉਹ ਤਾਰੋ ਨੂੰ ਬੇਇੱਜ਼ਤ ਕਰਕੇ ਲੈਣਾ ਚਾਹੁੰਦਾ ਸੀ। ਜਿੰਦੇ ਦੇ ਦੂਸਰੀ ਵਾਰ ਦੁਬਈ ਜਾਣ 'ਤੇ ਉਸਨੇ ਅਸਿੱਧੇ ਤਰੀਕੇ ਤਾਰੋ ਨੂੰ ਸੁਣਾਉਂਦਿਆਂ ਹੋਇਆਂ ਇੱਕ ਦਿਨ ਆਖ ਵੀ ਛੱਡਿਆ ਸੀ ਕਿ ਕਿਸੇ ਚੀਜ਼ ਦੀ ਕਦਰ ਉੱਥੇ ਹੀ ਪੈਂਦੀ ਹੈ ਜਿੱਥੇ ਕਿ ਉਸ ਚੀਜ਼ ਦੀ ਲੋੜ ਹੋਵੇ। ਉਸ ਦਾ ਇਸ਼ਾਰਾ ਸਮਝ ਕੇ ਤਾਰੋ ਨੇ ਉਸ ਦਿਨ ਵੀ ਗੁਰਮੇਲ ਨੂੰ ਕਾਫ਼ੀ ਮੰਦਾ ਚੰਗਾ ਬੋਲਿਆ ਸੀ, ਪਰ ਕੁੱਤੇ ਦੀ ਟੇਢੀ ਪੂੰਛ ਵਾਂਗ ਨਾ ਤਾਂ ਗੁਰਮੇਲ ਦੇ ਸੁਭਾਅ ਵਿੱਚ ਕੋਈ ਫਰਕ ਤਬਦੀਲੀ ਆਈ ਸੀ ਤੇ ਨਾ ਹੀ ਕਦੇ ਉਸ ਦੇ ਕੰਨ 'ਤੇ ਜੂੰ ਤੱਕ ਵੀ ਸਰਕੀ ਸੀ। ਬੀਤੀ ਰਾਤ ਤਾਰੋ ਦੇ ਦਿਮਾਗ ਵਿੱਚ ਵਿਕਰਮ ਦੀਆਂ ਗੱਲਾਂ ਵਿਕਰਮ ਦੀਆਂ ਹੀ ਗੱਲਾਂ ਘੁੰਮਦੀਆਂ ਰਹੀਆਂ ਸਨ। ਇਹਨਾਂ ਗੱਲਾਂ ਨੇ ਨਾ ਕੇਵਲ ਉਸ ਦੀ ਰੂਹ ਨੂੰ ਝੰਜੋੜਿਆ ਸੀ, ਸਗੋਂ ਉਸ ਨੂੰ ਆਪਣੇ ਅੰਦਰ ਇੱਕ ਨਵੀਂ ਸ਼ਕਤੀ ਦਾ ਸੰਚਾਰ ਹੁੰਦਾ ਵੀ ਮਹਿਸੂਸ ਹੋਣ ਲੱਗਾ ਸੀ।
ਉਸ ਨੂੰ ਅਹਿਸਾਸ ਹੋਣ ਲੱਗਾ ਸੀ ਕਿ ਉਸ ਦੀ ਵੀ ਆਪਣੀ ਇੱਕ ਵੱਖਰੀ ਜ਼ਿੰਦਗੀ ਹੈ ਤੇ ਇਸ ਜ਼ਿੰਦਗੀ ਨੂੰ ਆਪਣੇ ਤਰੀਕੇ ਨਾਲ ਜਿਊਣ ਲਈ ਉਹ ਹਰ ਤਰ੍ਹਾਂ ਤੋਂ ਆਜ਼ਾਦ ਹੈ। ਬੰਦਸ਼ਾਂ ਲੋਕਾਂ ਜਾਂ ਸਮਾਜ ਦੀ ਨਹੀਂ, ਸਗੋਂ ਉਸ ਦੀ ਆਪਣੀ ਲਗਾਈ ਹੋਈ ਹੈ। ਉਸ ਦੇ ਪੈਰਾਂ ਨੂੰ ਬੇੜੀਆਂ ਉਸ ਦੇ ਵਿਹੜੇ ਨੇ ਨਹੀਂ, ਸਗੋਂ ਉਸ ਦੇ ਆਪਣੇ ਹੱਥਾਂ ਨੇ ਲਗਾਈਆਂ ਨੇ। ਆਜ਼ਾਦ ਦੇਸ਼ ਦਾ ਨਾਗਰਿਕ ਹੋਣ ਦੇ ਨਾਤੇ ਉਸ ਕੋਲ ਵੀ ਅਧਿਕਾਰ ਹਨ ਤੇ ਇਹਨਾਂ ਅਧਿਕਾਰਾਂ ਦੀ ਵਰਤੋਂ ਕਰਨ ਲਈ ਉਹ ਪੂਰਨ ਤੌਰ ਤੇ ਆਜ਼ਾਦ ਹੈ। ਬਸ ਉਹ ਆਪ ਹੀ ਆਪਣੇ ਆਪ ਨੂੰ ਰੋਕ ਰਹੀ ਹੈ। ਉਹ ਤਾਂ ਇੱਕ ਐਸਾ ਪੰਛੀ ਹੈ ਜਿਸ ਨੇ ਪਿੰਜਰੇ ਨੂੰ ਹੀ ਆਪਣਾ ਪੱਕਾ ਟਿਕਾਣਾ ਮੰਨ ਲਿਆ ਹੈ, ਜਦ ਕਿ ਉਸ ਲਈ ਤਾਂ ਹਾਲੇ ਖੁੱਲ੍ਹਾ ਆਸਮਾਨ ਬਾਕੀ ਹੈ। ਉਸ ਨੂੰ ਕੋਈ ਲੋੜ ਨਹੀਂ ਹੈ ਕਿ ਉਹ ਆਪਣੇ ਜਜ਼ਬਿਆਂ, ਆਪਣੇ ਸੁਪਨਿਆਂ ਤੇ ਆਪਣੀਆਂ ਸੋਚਾਂ ਨੂੰ ਦਬਾ ਕੇ ਰੱਖੇ। ਕੋਈ ਲੋੜ ਨਹੀਂ ਹੈ ਉਸ ਨੂੰ ਕਿ ਉਹ ਆਪਣੇ ਅਰਮਾਨਾਂ, ਆਪਣੇ ਚਾਵਾਂ ਤੇ ਆਪਣੀਆਂ ਰੀਝਾਂ ਦਾ ਗਲਾ ਆਪ ਘੁੱਟ ਕੇ ਮਰੇ। ਉਸ ਨੂੰ ਤਾਂ ਬਸ ਲੋੜ ਹੈ ਆਪਣੇ ਆਪ ਨੂੰ ਬਦਲਣ ਦੀ, ਆਪਣੇ ਅੰਦਰ ਦੀ ਦੂਜੀ ਔਰਤ ਯਾਨੀ ਕਿ ਆਪਣੀ ਜ਼ਮੀਰ ਨੂੰ ਜਿੰਦਾ ਕਰਨ ਦੀ। ਕੀ ਗੱਲ ਕੁੜੇ, ਚਾਹੀਦਾ ਤੈਨੂੰ ਕੁਝ? ਬਿੰਦੋ ਚਾਚੀ ਸਵੇਰੇ ਸਾਰ ਤਾਰੋ ਨੂੰ ਆਪਣੇ ਘਰ ਆਇਆਂ ਵੇਖ ਕੇ ਹੈਰਾਨ ਸੀ। ਹਾਂ ਚਾਚੀ, ਚਾਹੀਦਾ। ਤਾਰੋ ਨੇ ਬੜੇ ਹੀ ਕੜਾਕੇ ਲਫ਼ਜ਼ਾਂ ਵਿੱਚ ਜਵਾਬ ਦਿੱਤਾ। ਹਾਂ, ਤੇ ਦੱਸ ਕੀ ਚਾਹੀਦਾ? ਚਾਚੀ, ਮੈਨੂੰ ਤੇਰਾ ਸਾਥ ਚਾਹੀਦਾ। ਮੈਂ ਫੈਸਲਾ ਲੈ ਲਿਆ ਹੈ ਕਿ ਹੁਣ ਮੈਂ ਐਸੇ ਸ਼ਖਸ ਨਾਲ ਹਰਗਿਜ਼ ਵੀ ਨਹੀਂ ਰਹਾਂਗੀ, ਜਿਸ ਨੂੰ ਰਿਸ਼ਤਿਆਂ ਨਾਤਿਆਂ ਦੀ ਉੱਕਾ ਹੀ ਕੋਈ ਕਦਰ ਨਹੀਂ। ਇੱਕ ਐਸਾ ਸ਼ਖਸ ਜਿਸ ਲਈ ਜ਼ਿੰਮੇਵਾਰੀ ਉਸ ਦੇ ਸਿਰ ਪਏ ਮਣਾਂ ਮੂੰਹੀ ਬੋਝ ਨਾਲੋਂ ਵੱਧ ਹੋਰ ਕੁਝ ਵੀ ਨਹੀਂ। ਸੱਚ ਆਖਾਂ ਤਾਂ ਚਾਚੀ, ਕੱਲ੍ਹ ਉਸਨੇ ਮੇਰੇ ਬਾਹਰੀ ਸਰੂਪ, ਔਰਤ ਸਰੂਪ ਤੇ ਸੱਟਾਂ ਨਹੀਂ ਮਾਰੀਆਂ, ਸਗੋਂ ਉਸਨੇ ਤਾਂ ਮੇਰੇ ਅੰਦਰ ਦੀ ਦੂਜੀ ਔਰਤ ਨੂੰ ਹਲੂਣਿਆ ਹੈ, ਜੋ ਆਖਦੀ ਹੈ ਕਿ ਜੇਕਰ ਇੱਕ ਮਰਦ ਆਪਣਾ ਵਹਿਸ਼ੀ ਰੂਪ ਵਿਖਾ ਸਕਦਾ ਹੈ ਤਾਂ ਇੱਕ ਔਰਤ ਵੀ ਲੋੜ ਪੈਣ ਤੇ ਆਪਣਾ ਸ਼ਕਤੀ ਰੂਪ ਅਖਤਿਆਰ ਕਰ ਸਕਦੀ ਹੈ। ਹੁਣ ਵਕਤ ਆ ਗਿਆ ਏ ਚਾਚੀ, ਮੇਰੇ ਹੱਕ ਦੀ ਲੜਾਈ ਲੜਨ ਦਾ। ਮੈਂ ਪੰਚਾਇਤ ਬੁਲਾਉਣਾ ਚਾਹੁੰਦੀ ਹਾਂ ਤਾਂ ਜੋ ਪਿੰਡ ਵਾਲਿਆਂ ਨੂੰ ਵੀ ਜਿੰਦੇ ਦਾ ਅਸਲੀ ਰੂਪ ਵਿਖਾ ਸਕਾਂ।
ਤਾਰੋ ਅੰਦਰ ਅੱਜ ਸੱਚਮੁੱਚ ਹੀ ਕੋਈ ਦੂਜੀ ਔਰਤ ਪ੍ਰਵੇਸ਼ ਕਰ ਗਈ ਲੱਗਦੀ ਸੀ। ਉਸ ਦੀ ਆਤਮ-ਸ਼ਕਤੀ ਇੰਨੀ ਬਲਵਾਨ ਹੋ ਚੁੱਕੀ ਸੀ ਕਿ ਜੇਕਰ ਇਸ ਵਕਤ ਉਸ ਦੇ ਸਾਹਮਣੇ ਚਟਾਨ ਵੀ ਲਿਆ ਖੜ੍ਹੀ ਕਰ ਦਿੱਤੀ ਜਾਵੇ ਤਾਂ ਉਹ ਉਸ ਨੂੰ ਵੀ ਚੀਰ ਕੇ ਰੱਖ ਸਕਦੀ ਸੀ। ਸਿੱਧਾ-ਸਿੱਧਾ ਕਿਉਂ ਨਹੀਂ ਕਹਿੰਦੀ ਵੀ ਹੁਣ ਤੂੰ ਮੈਨੂੰ ਛੱਡਣ ਨੂੰ ਫਿਰਦੀ ਏਂ, ਉਹ ਵੀ ਆਪਣੇ ਉਸ ਯਾਰ ਦੀ ਖਾਤਰ? ਜਿੰਦਾ ਫੜਕ ਦੇਣੀ ਬਾਹਰਲਾ ਬੂਹਾ ਭੰਨਦਾ ਹੋਇਆ ਅੰਦਰ ਵੜ ਗਿਆ ਵੜ ਆਇਆ। ਤਾਰੋ ਦੇ ਤੇਵਰ ਅੱਜ ਉਸ ਨੂੰ ਬੜੇ ਬਦਲੇ-ਬਦਲੇ ਜਿਹੇ ਲੱਗਦੇ ਸਨ। ਪਰ ਇਸ ਤੋਂ ਪਹਿਲਾਂ ਕਿ ਉਹ ਕੁਝ ਸਮਝ ਹੀ ਪਾਉਂਦਾ, ਤਾਰੋ ਬਿੰਦੋ ਚਾਚੀ ਨੂੰ ਆਪਣੇ ਨਾਲ ਲੈ ਕੇ ਪੰਚਾਇਤ ਇਕੱਠੀ ਕਰਨ ਲਈ ਤੁਰ ਪਈ। ਜਾ ਕਰ ਲਾ ਜੋ ਕਰਦੀ ਏਂ, ਨਾਲੇ ਮੈਂ ਤਾਂ ਆਪ ਤੈਨੂੰ ਤਲਾਕ ਦੇਣ ਨੂੰ ਫਿਰਦਾਂ, ਤੂੰ ਕੀ ਤਲਾਕ ਦੇਣਾ ਮੈਨੂੰ? ਜਿੰਦੇ ਨੇ ਭਾਵੇਂ ਆਖ ਤਾਂ ਦਿੱਤਾ ਸੀ, ਪਰ ਭਰੀ ਸਭਾ ਵਿੱਚ ਜਲੀਲ ਹੋਣ ਦਾ ਡਰ ਵੀ ਉਸ ਨੂੰ ਸਤਾ ਰਿਹਾ ਸੀ। ਪੰਚਾਇਤ ਇਕੱਠੀ ਹੋਈ ਤਾਂ ਤਾਰੋ ਨੇ ਆਪਣਾ ਪੱਖ ਰੱਖਿਆ। ਉਹ ਬਿਨਾਂ ਰੁਕੇ ਬਸ ਬੋਲਦੀ ਹੀ ਗਈ, ਜਿਵੇਂ ਉਹਦੇ ਅੰਦਰ ਗੁਬਾਰ ਚਿਰਾਂ ਦਾ ਹੀ ਇਕੱਠਾ ਹੋਇਆ ਪਿਆ ਸੀ। ਅੱਜ ਉਸ ਨੂੰ ਕਿਸੇ ਦਾ ਵੀ ਡਰ ਨਹੀਂ ਸੀ। ਉਹ ਜੋ ਵੀ ਬੋਲ ਰਹੀ ਸੀ, ਨਰਸਿੰਘ ਬੋਲ ਰਹੀ ਸੀ। ਅਸਲ ਵਿੱਚ ਉਸ ਨੇ ਆਪਣੇ ਮਨ ਨੂੰ ਜਿੱਤ ਲਿਆ ਸੀ। ਹੁਣ ਉਸ ਨੂੰ ਲੋਕਾਂ ਦੀ ਕੋਈ ਪਰਵਾਹ ਨਹੀਂ ਸੀ। ਇਹ ਕੁੜੀ ਬੋਲੀ ਕੀ ਜਾਂਦੀ ਐ? ਕਿਉਂ ਆਪਣੇ ਹੱਥੀਂ ਆਪਣਾ ਘਰ ਆਪ ਹੀ ਪੱਟਣ ਨੂੰ ਫਿਰਦੀ ਹੈ? ਮੰਨਿਆ ਮੀਆਂ ਬੀਬੀ ਵਿੱਚ ਸੌ ਲੜਾਈ ਝਗੜੇ ਹੁੰਦੇ ਨੇ, ਇਸ ਦਾ ਮਤਲਬ ਇਹ ਤਾਂ ਨਹੀਂ ਕਿ ਬਾਹਰ ਆ ਕੇ ਲੋਕਾਂ ਸਾਹਮਣੇ ਤਮਾਸ਼ਾ ਕਰਨ ਲੱਗ ਜਾਓ। ਭੀੜ ਵਿੱਚ ਖੜ੍ਹੇ ਕੁਝ ਤਮਾਸ਼ਬੀਨ ਹਲੇ ਵੀ ਲੱਗਦੀ ਬਾਂਹ ਤਾਰੋ ਨੂੰ ਬੋਲਣ ਕੰਨੀਓਂ ਫੋੜਨਾ ਚਾਹ ਰਹੇ ਸਨ। ਪਰ ਤਾਰੋ ਅੱਜ ਕਿੱਥੇ ਮੰਨਣ ਵਾਲੀ ਸੀ? ਅੱਜ ਉਹ ਚੁੱਪ ਨਹੀਂ ਸੀ ਹੋਣ ਵਾਲੀ। ਆਪਣੀ ਇਸ ਚੁੱਪੀ ਕਰਕੇ ਹੀ ਤਾਂ ਉਸ ਨੂੰ ਜੀਵਨ ਵਿੱਚ ਕਿੰਨਾ ਕੁਝ ਸਹਾਰਨਾ ਪਿਆ ਸੀ, ਫਿਰ ਅੱਜ ਉਹ ਚੁੱਪ ਕਿਵੇਂ ਕਰ ਸਕਦੀ ਸੀ? ਪੰਚਾਂ ਨਾਲ ਤਰਕ-ਵਿਤਰਕ ਕਰਦੀ ਉਹ ਭਰੀ ਸਭਾ ਵਿੱਚ ਆਵਾਜ਼ ਬੁਲੰਦ ਕਰਦੀ ਜਾ ਰਹੀ ਸੀ। ਲੋਕ ਵੀ ਵੇਖ ਕੇ ਹੈਰਾਨ ਸਨ ਕਿ ਤਾਰੋ ਵਿੱਚ ਇੰਨੀ ਸ਼ਕਤੀ ਆ ਕਿੱਥੋਂ ਗਈ ਸੀ? ਕੀ ਇਹ ਤੇਰਾ ਆਖ਼ਰੀ ਫੈਸਲਾ ਹੈ ਤਾਰੋ? ਪਿੰਡ ਦੇ ਸਰਪੰਚ ਨੇ ਆਖ਼ਰੀ ਦਫ਼ਾ ਤਾਰੋ ਤੋਂ ਪੁੱਛਿਆ। ਹਾਂਜੀ ਸਰਪੰਚ ਸਾਹਬ, ਮੈਂ ਆਪਣਾ ਫੈਸਲਾ ਲੈ ਚੁੱਕੀ ਹਾਂ, ਹੁਣ ਤੁਸੀਂ ਆਪਣਾ ਫੈਸਲਾ ਸੁਣਾਓ।
ਪਰ ਤੇਰੇ ਭਵਿੱਖ ਦਾ ਕੀ ਬਣੇਗਾ ਤਾਰੋ? ਏਦਾਂ ਤਾਂ ਤੂੰ ਇਕੱਲੀ ਰਹਿ ਜਾਵੇਂਗੀ, ਕਿਵੇਂ ਕਰੇਂਗੀ ਸਭ ਕੁਝ? ਬੰਤੋ ਜੋ ਕਿ ਬੜੀ ਹੀ ਗੰਭੀਰਤਾ ਨਾਲ ਤਾਰੋ ਦੀਆਂ ਸਭ ਗੱਲਾਂ ਸੁਣ ਰਹੀ ਸੀ, ਹਾਲ ਦੀ ਘੜੀ ਉਸ ਦੇ ਭਵਿੱਖ ਨੂੰ ਲੈ ਕੇ ਚਿੰਤਤ ਫਿਕਰਮੰਦ ਵਿਖਾਈ ਦਿੱਤੀ। ਇਹ ਉਹੀ ਬੰਤੋ ਸੀ ਜਿਸ ਨੇ ਕਦੇ ਆਪਣੇ ਅਖੌਤੀ ਬਾਬੇ ਦੇ ਜ਼ਰੀਏ ਤਾਰੋ ਤੇ ਟੂਣਾ ਟਮਕਣ ਕਰਵਾਇਆ ਸੀ ਤਾਂ ਜੋ ਉਸ ਦਾ ਪਤੀ ਕੈਲਾ ਤਾਰੋ ਵੱਲ ਆਕਰਸ਼ਿਤ ਨਾ ਹੋਵੇ। ਮੈਨੂੰ ਆਪਣੇ ਭਵਿੱਖ ਦੀ ਕੋਈ ਚਿੰਤਾ ਨਹੀਂ ਬੰਤੋ, ਕਿਉਂਕਿ ਮੈਨੂੰ ਪਤਾ ਹੈ ਇੱਕ ਔਰਤ ਵਿੱਚ ਇੰਨੀ ਕਾਬਲੀਅਤ ਹੁੰਦੀ ਹੈ ਕਿ ਉਹ ਆਪਣਾ ਭਵਿੱਖ ਆਪ ਬਣਾ ਸਕਦੀ ਹੈ ਤੇ ਸੰਵਾਰ ਵੀ ਸਕਦੀ ਹੈ। ਨਾਲੇ ਆਪਣੇ ਭਵਿੱਖ ਬਾਰੇ ਸੋਚ-ਸੋਚ ਮੈਂ ਆਪਣਾ ਵਰਤਮਾਨ ਨਹੀਂ ਖਰਾਬ ਕਰ ਸਕਦੀ। ਕੱਲ੍ਹ ਦੀ ਕੁੱਖ ਵਿੱਚ ਕੀ ਪਿਆ ਹੈ, ਕਿਹਨੇ ਵੇਖਿਆ ਹੈ, ਪਰ ਸਾਡਾ ਅੱਜ ਤਾਂ ਸਾਡੇ ਹੱਥ ਵਿੱਚ ਹੈ, ਜਿਸ ਨੂੰ ਸੰਭਾਲਿਆ ਜਾ ਸਕਦਾ ਹੈ। ਫਿਰ ਕਿਉਂ ਮੈਂ ਆਪਣੇ ਅਤੀਤ ਵਿੱਚ ਵਿਚਾਰਾਂ, ਕਿਉਂ ਮੈਂ ਆਪਣੇ ਭਵਿੱਖ ਵੱਲ ਝਾਕਾਂ? ਅੱਜ ਤਾਰੋ ਦੀਆਂ ਇਹਨਾਂ ਗੱਲਾਂ ਨੇ ਉੱਥੇ ਖੜ੍ਹੇ ਹਰੇਕ ਸ਼ਖਸ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ ਸੀ। ਹੁਣ ਕੋਈ ਵੀ ਉਸਦੇ ਵਿਰੋਧ ਵਿੱਚ ਨਹੀਂ ਸੀ, ਸਭ ਇਸ ਦੂਜੀ ਔਰਤ ਦੇ ਨਾਲ ਸਨ, ਸਭ ਇਸ ਦੂਜੀ ਔਰਤ ਨਾਲ ਸਹਿਮਤ ਸਨ। ਆਖਰੀ ਫੈਸਲੇ ਦੀ ਘੜੀ ਆਈ ਤੇ ਫੈਸਲਾ ਤਾਰੋ ਦੇ ਹੱਕ ਵਿੱਚ ਹੀ ਹੋਇਆ। ਤਾਰੋ ਨੇ ਜਿੰਦੇ ਨੂੰ ਤਲਾਕ ਦੇ ਦਿੱਤਾ ਤੇ ਉਸ ਨੂੰ ਜਿੰਦੇ ਪਾਸੋਂ ਉਸ ਦਾ ਬਣਦਾ ਹੱਕ ਵੀ ਦਿਵਾਇਆ ਗਿਆ। ਕੁਝ ਮਹੀਨਿਆਂ ਮਗਰੋਂ ਤੁਸੀਂ ਬਹੁਤ ਹੀ ਸਹੀ ਫੈਸਲਾ ਲਿਆ। ਔਰਤਾਂ ਨੂੰ ਹਮੇਸ਼ਾ ਹੀ ਆਪਣੇ ਹੱਕ ਲਈ ਖੜ੍ਹਨਾ ਚਾਹੀਦਾ ਹੈ। ਮੈਨੂੰ ਤੁਹਾਡੇ ਤੇ ਮਾਣ ਹੈ। ਤੁਸੀਂ ਤਾਂ ਸੱਚਮੁੱਚ ਇੱਕ ਮਿਸਾਲ ਕਾਇਮ ਕੀਤੀ ਹੈ। ਅੱਜ ਇੱਕ ਵਾਰ ਫੇਰ ਤੋਂ ਤਾਰੋ ਬਿੰਦੋ ਚਾਚੀ ਦੇ ਨਾਲ ਦਰਗਾਹ ਤੇ ਮੱਥਾ ਟੇਕਣ ਲਈ ਆਈ ਸੀ। ਪਿਛਲੇ ਕੁਝ ਮਹੀਨੇ ਉਸਦੇ ਕੋਰਟ ਕਚਹਿਰੀ ਕਾਨੂੰਨੀ ਤੌਰ ਤੇ ਤਲਾਕ ਲੈਣ ਦੇ ਸਿਲਸਿਲੇ ਵਿੱਚ ਹੀ ਬੀਤੇ ਸਨ, ਜਿਸ ਕਰਕੇ ਉਹ ਪਿਛਲੇ ਕੁਝ ਵੀਰਵਾਰ ਦਰਗਾਹ ਤੇ ਆ ਨਹੀਂ ਸੀ ਪਾਈ। ਪਰ ਕੋਈ ਕੋਈ ਸੀ ਜੋ ਅੱਜ ਵੀ ਉਸਦੇ ਇੰਤਜ਼ਾਰ ਵਿੱਚ ਖੜ੍ਹਾ ਸੀ। ਯਕੀਨਨ ਇਹ ਵਿਕਰਮ ਹੀ ਸੀ। ਤਾਰੋ ਦਰਗਾਹ ਤੇ ਆਈ ਤਾਂ ਉਸਦੇ ਚਿਹਰੇ ਤੇ ਹੁਣ ਪਹਿਲਾਂ ਵਰਗੀ ਉਦਾਸੀ ਨਹੀਂ ਸੀ ਰਹੀ। ਉਹ ਅੰਦਰੋਂ ਖੁਸ਼। ਉਸ ਦੀਆਂ ਅੱਖਾਂ ਵਿੱਚ ਜਿੱਤ ਦੀ ਚਮਕ ਸੀ। ਹੁਣ ਤੁਸੀਂ ਕੀ ਸੋਚਿਆ ਆਪਣੇ ਬਾਰੇ? ਇਕੱਲੇ ਵੀਰਵਾਰ ਨੂੰ ਹੀ ਇਕੱਠੇ ਹੋਇਆ ਕਰਨਾ ਜਾਂ? ਬਿੰਦੋ ਚਾਚੀ ਦੋਹਾਂ ਨੂੰ ਛੇੜਦੀ ਹੋਈ ਹੱਸਣ ਲੱਗੀ ਸੀ, ਜਦ ਕਿ ਵਿਕਰਮ ਤੇ ਤਾਰੋ ਦੋਵੇਂ ਮੱਠਾ ਜਿਹਾ ਮੁਸਕਰਾ ਰਹੇ ਸਨ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।